ਉਹ ਮੈਨੂੰ ਤੇਰੇ ਸਾਰੇ ਟੱਬਰ ਦਾ ਪਤਾ। ਦੇਖ, ਟਾਈਮ ਨਹੀਂ ਲੱਗਦਾ ਹੁੰਦਾ ਟੱਬਰ ਤੱਕ ਜਾਣ ਨੂੰ ਵੀ। ਇਹ ਤੋਂ ਵੱਧ ਦੱਸਾਂਗੇ ਨਹੀਂ, ਸਿੱਧਾ ਕੰਮ ਕਰਾਂਗੇ ਅੱਜ ਤੇਰਾ।
ਤੁਸੀਂ ਵੀ ਗੁਰੇਜ਼ ਕਰੋ, ਤੁਸੀਂ ਵੀ ਗੁਰੇਜ਼ ਕਰੋ, ਫਿਰ ਕਹਿੰਦੇ ਹੋ,
ਸਭ ਪਤਾ ਮੈਨੂੰ ਤੂੰ ਕਿੱਥੇ ਜਾਂਦਾ, ਕੀ ਕਰਦਾ, ਠੀਕ ਹੈ।
ਫਿਰ ਤੁਸੀਂ ਵੀ। ਫੋਨ ਆਇਆ ਮੈਨੂੰ, ਕਹਿੰਦਾ ਮੈਂ ਬਘੇਲ ਸਿੰਘ ਬੋਲਦਾ, ਤੈਨੂੰ ਮਾਰ ਦੇਣਾ, ਮੂੰਹ ਬੰਦ ਕਰ ਲੈ, ਉਹ ਕਰ ਲੈ, ਆਹ ਕਰ ਲੈ। ਬਸ ਮੈਂ ਤਾਂ ਉਹਨੂੰ ਕਿਹਾ ਮੈਨੂੰ ਤਾਂ ਤੂੰ ਜਾਲੀ ਲੱਗਦਾ।
ਹੂੰ
ਮੈਨੂੰ ਕਹਿੰਦਾ ਮੈਂ ਬੰਦਾ ਮਾਰਿਆ ਫਿਰੋਜ਼ਪੁਰ ਦਾ, ਜਿਹੜਾ ਆਰਐਸਐਸ ਦਾ ਬੰਦਾ ਸੀ ਫਿਰੋਜ਼ਪੁਰ ਦਾ, ਮੈਂ ਮਾਰਿਆ। ਮੈਂ ਕਿਹਾ ਤੂੰ ਝੂਠ ਬੋਲਦਾ। ਕਹਿੰਦਾ ਨਹੀਂ ਮੈਂ ਮਾਰਿਆ। ਕਹਿੰਦਾ ਮੈਂ ਤੈਨੂੰ ਪਿਸਟਲ ਦਿਖਾ ਦਾਂ। ਮੈਂ ਕਿਹਾ ਪਿਸਟਲ ਕੋ ਤੂੰ ਮਾਰਿਆ ਹੋਣਾ, ਤੂੰ ਵੀਡੀਓ ਵੀ ਬਣਾਈ ਹੋਣੀ, ਵੀਡੀਓ ਦਿਖਾ ਮੈਨੂੰ।
ਮੈਂ ਤੈਨੂੰ ਸਮਝਾਉਣਾ ਚਾਹ ਰਿਹਾ, ਉਹ ਇਹ ਗੱਲ ਆ, ਤੂੰ ਤਿਆਰ ਰਹਿ ਹੁਣ।
ਮੇਰੀ ਛੱਡ, ਪਹਿਲਾਂ ਆਪਣੀ ਗੱਲ ਦੱਸ। ਮੈਨੂੰ ਤਾਂ ਤੂੰ ਫੇਕ ਜਿਹਾ ਲੱਗਦਾ। ਮੈਂ ਐਵੇਂ ਕਿਸੇ ਨੇ ਕਿਸੇ ਨੇ ਆਰਐਸਐਸ ਦਾ ਬੰਦਾ ਮਾਰਤਾ ਹੋਣਾ ਤੇ ਤੂੰ ਜ਼ਿੰਮੇਵਾਰੀ ਲੈ ਕੇ ਆਪਣੀ ਨੰਬਰਬਾਜ਼ੀ ਕਰਨਾ ਚਾਹੁੰਦਾ, ਫੰਡ ਇਕੱਠਾ ਕਰਨਾ ਚਾਹੁੰਦਾ।
ਉਹ ਕੀ ਫੇਕ ਲੱਗਦਾ ਦੱਸ? ਉਹ ਸ਼ੇਰੇ ਪੰਜਾਬ ਬ੍ਰਿਗੇਡ ਦਾ ਮੈਂ ਬਘੇਲ ਸਿੰਘ।
ਇਹ
ਨਹੀਂ, ਇਹ ਇਹ ਗਨਮੈਨ ਲੈਣ ਦੀ ਖਾਤਰ ਤਾਂ ਨਹੀਂ ਹੁੰਦਾ, ਕਿਉਂਕਿ ਅਕਸਰ ਅ, ਲੋਕੀ ਗਨ ਲੈਣ ਗਨਮੈਨ ਲੈਣ ਦੀ ਖਾਤਰ।
ਕੁਝ ਲੋਕ ਡਰਾਮਾ ਕਰਦੇ ਹੋਣਗੇ, ਮੈਂ ਨਹੀਂ ਕਹਿੰਦਾ ਵੀ ਸਾਰੇ ਹੀ ਸਾਫ਼ ਹੋਣਗੇ, ਕੁਝ ਲੋਕ ਕਰਦੇ ਹੋਣਗੇ ਵੀ ਕਈ ਕਈਆਂ ਦੇ ਕਤਲ ਹੁੰਦੇ, ਕਈ ਗੈਂਗਸਟਰ ਦੇ ਵੱਡੇ ਲੀਡਰ ਦੇ ਲੈਟਰ ਪੈਡ ਜਾਂ ਫੇਸਬੁੱਕ ਦੇ ਉੱਤੇ ਸੋਸ਼ਲ ਮੀਡੀਆ ਤੇ ਪਾ ਕੇ ਜ਼ਿੰਮੇਵਾਰੀ ਲੈ ਲੈਂਦੇ ਤਾਂ ਕਿ ਸਾਡਾ ਨਾਮ ਚੱਲੇ, ਅਸੀਂ ਲੋਕਾਂ ਕੋਲੋਂ ਪੈਸਾ ਇਕੱਠਾ ਕਰੀਏ।
ਹੂੰ
ਹੁੰਦਾ ਨਾ ਇੱਦਾਂ ਹੀ। ਮੈਨੂੰ ਵੀ ਇਹ ਲੱਗਿਆ ਆਰਐਸਐਸ ਦੇ ਕਿਸੇ ਲੀਡਰ ਨੇ ਕਿਸੇ ਹੋਰ ਗਰੁੱਪ ਨੇ ਕਤਲ ਕੀਤਾ ਲੱਗਦਾ, ਇਹ ਬਘੇਲ ਸਿੰਘ ਬਣ ਕੇ ਜ਼ਿੰਮੇਵਾਰੀ ਲੈ ਰਿਹਾ ਤਾਂ ਕਿ ਮੈਂ ਪੈਸਾ ਇਕੱਠਾ ਕਰ ਸਕਾਂ, ਮੈਂ ਸਿੱਖ ਕਮਿਊਨਿਟੀ ਤੋਂ ਜਿਹੜੇ ਸਰਦਾਰ ਕੱਟੜਵਾਦੀ ਸਿੱਖ ਸਮਾਜ ਨੇ, ਅੱਤਵਾਦੀ ਸੋਚ ਰੱਖਣ ਵਾਲੇ ਲੋਕ ਨੇ, ਉਹਨਾਂ ਕੋਲ ਪੈਸਾ ਇਕੱਠਾ ਕਰ ਸਕਾਂ, ਪਾਕਿਸਤਾਨ ਦੀ ਏਜੰਸੀ ਤੋਂ ਪੈਸਾ ਲੈ ਸਕਾਂ।
ਤੁਹਾਡੇ ਕੋਲ ਗਨਮੈਨ ਕਿੰਨੇ ਆ?
ਹੈਗੇ ਠੀਕ ਹੈ, ਸਫੀਸ਼ੀਐਂਟ ਹੈ ਜੋ ਹੈਗੇ। ਮੈਂ ਤਾਂ ਮੰਗਦਾ ਨਹੀਂ ਸਿਕਿਉਰਿਟੀ ਆਪਣੇ ਲਈ, ਜਿੰਨੇ ਵੀ ਹੈਗੇ ਬਹੁਤ ਹੈ।
ਕਿੰਨੇ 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 ਆ? ਫਿਰ ਵੀ ਹੁਣ ਘਟੇ ਕਿ ਵਧੇ ਆ?
ਮੈਂ ਕੀ ਕਹਿ ਰਿਹਾ, ਜਿੰਨੇ ਵੀ ਹੈਗੇ ਬਹੁਤ ਹੈ। ਮੈਂ ਆਪਣੇ ਲਈ ਸੁਰੱਖਿਆ ਕਰਮੀ ਨਹੀਂ ਚਾਹੁੰਦਾ ਹੋਰ ਵੀ ਬੰਦਾ ਕਹੇ ਥ੍ਰੈਟ ਕਾਲ ਆ ਗਈ ਵੀ ਹੋਰ ਸੁਰੱਖਿਆ ਲਈ ਡਰਾਮਾ ਕੀਤਾ ਹੋਵੇ।
ਕਈ ਕਈ ਵਾਰ।
ਮੈਂ ਤਾਂ ਮੂੰਹ ਤੇ ਕਹਿ ਰਿਹਾ ਵੀ ਮੈਨੂੰ ਹੋਰ ਸੁਰੱਖਿਆ ਕਰਮੀ ਨਹੀਂ ਚਾਹੀਦੇ।
ਹਾਂ।
ਜਿਹੜੇ ਕਹਿੰਦੇ ਹੋਣਗੇ ਡਰਾਮਾ ਕਰਦੇ ਹੋਣਗੇ ਗਨਮੈਨ ਲੈਣ ਲਈ, ਮੈਂ ਤਾਂ ਸਾਫ਼ ਕਹਿੰਦਾ ਵੀ ਜਿੰਨੀ ਵੀ ਸੁਰੱਖਿਆ ਹੈਗੀ ਬਹੁਤ ਹੈਗੀ ਹੈ।
ਹੂੰ ਹੂੰ
ਇਹ ਹੋਰ ਲੋਕ ਹੋਣਗੇ। ਰਾਜੀਵ ਟੰਡਨ ਐਸਾ ਨਹੀਂ ਹੈ ਵੀ ਥ੍ਰੈਟ ਆ ਗਈ ਤੇ ਲੋਕ ਚੀਕਾਂ ਮਾਰੇ, ਹਾਏ ਮੇਰੀ ਸੁਰੱਖਿਆ, ਹਾਏ ਮੇਰੀ ਸੁਰੱਖਿਆ ਘਟ ਗਈ, ਹਾਏ ਮੈਨੂੰ ਗਨਮੈਨ ਵਧਾ ਦਿਓ।
ਹੂੰ।
ਰਾਜੀਵ ਟੰਡਨ ਐਸੀ ਸੋਚ ਵਾਲਾ ਵਿਅਕਤੀ ਨਹੀਂ ਹੈ।